ਇਹ ਸਿੱਖੀ ਦਾਨ, ਇਹ ਸਿੱਖੀ ਨੂੰ ਮਹਾਰਾਜ ਕਿਵੇਂ ਸੰਭਾਲੀਏ, ਕਿਵੇਂ ਚੱਲੀਏ, ਕੀ ਹੈ ਸਿੱਖੀ? ਮਹਾਰਾਜ ਨੇ ਪੰਜ ਬਚਨ ਦਿੱਤੇ ਗੁਰੂ ਨਾਨਕ ਸਾਹਿਬ ਨੇ। ਸਿੱਖੀ ਵੇਖਿਓ ਬੂਟਾ ਕੀ ਹੈ ਪਛਾਣ। ਗੁਰੂ ਨਾਨਕ ਜੀ ਨੇ ਭਾਈ ਜੋਧ ਫਿਰਨੇ ਨੂੰ ਪਹਿਲਾ ਬਚਨ ਆਖਿਆ, ਸਿੱਖੀ ਇਹ ਹੈ ਪਿਛਲ ਰਾਤੀ ਜਾਗਣਾ ਤੇ ਸ਼ਬਦ ਦੀ ਕਮਾਈ ਕਰਨੀ। ਅੱਜ ਜਿੰਨੀ ਵੀਰਵਾਰ ਸੰਗਤ ਆਂਦੀ ਉਹ ਡਟੋ, ਮੇਰੀ ਵੀ ਅਰਦਾਸ ਕਰੋ, ਦਾਸ ਵੀ ਕਮਜ਼ੋਰ ਨਾ ਰਹੇ, ਜਾਗਿਆ ਕਰੋ ਪਿਛਲ ਰਾਤ। ਮਹਾਰਾਜ ਭਾਈ ਜੋਧ ਫਿਰਨਾ ਕਹਿੰਦੇ ਜੀ ਸਿੱਖੀ ਬਾਰੇ ਗੁਰੂ ਨਾਨਕ ਸਾਹਿਬ ਦੱਸ ਦਿਓ ਵੀ ਕਿਵੇਂ ਇਹਨੂੰ ਕਵਰ। ਇਹ ਪਹਿਲਾ ਬਚਨ ਦਿੱਤਾ, ਪਿਛਲ ਰਾਤੀ ਜਾਗਣਾ ਤੇ ਸ਼ਬਦ ਦੀ ਕਮਾਈ ਕਰਨੀ। ਗੁਰੂ ਨਾਨਕ ਸਾਹਿਬ ਸਿੱਖੀ ਆਏ। ਇਹ ਹੁਣ ਦਾਸ ਨਾਨਕਸਰ ਹੋ ਕੇ ਆਇਆ, ਬਾਬਾ ਜੀ ਦੀ ਬਰਸੀ ਤੁਹਾਨੂੰ ਪਤਾ ਹੀ ਹੈ ਸਾਰਿਆਂ ਨੂੰ, ਪੈਰ ਰੱਖਣ ਨੂੰ ਜਗ੍ਹਾ ਨਹੀਂ। ਮੇਰੇ ਖਿਆਲ ਜਿੱਦਣ ਬਰਸੀ, ਬਰਸੀ ਤੋਂ ਪਹਿਲੀ ਰਾਤ ਰੈਣ ਸਵਾਈ ਪੰਜ ਸੱਤ ਲੱਖ ਦਾ ਇਕੱਠ ਸੀ, ਬਹੁਤ ਇਕੱਠ ਸੰਗਤਾਂ ਦਾ, ਬਾਬਾ ਜੀ ਦੀਆਂ ਕਮਾਈਆਂ ਨੇ। ਅਸੀਂ ਚਲੋ ਸਟੇਜ ਤੇ ਵੀ ਬੈਠੇ, ਹਾਜ਼ਰੀ ਵੀ ਲਾਈ ਗੁਰੂ ਨੇ, ਤੇ ਹੁਣ ਉੱਥੇ ਜਾਈਏ ਤੇ ਫਿਰ ਤੁਹਾਨੂੰ ਪਤਾ ਹੀ ਹੈ, ਬਹੁਤੀ ਮੰਡਲੀ ਮਹਾਂਪੁਰਸ਼ਾਂ ਦੀ ਫਿਰ ਮਿਲਦੀ ਹੈ। ਇੱਕ ਮਹਾਂਪੁਰਸ਼ ਦਾਸ ਦੇ ਕਮਰੇ 'ਚ ਆ ਗਏ, ਮੇਰੇ ਕੋਲ ਭਾਗ ਹੋਣੇ ਚੰਗੇ, ਤੇ ਗੱਲਾਂ ਚੱਲ ਪਈਆਂ ਰੱਬ ਦੀਆਂ, ਪਿਤਾ ਜੀ ਦੀਆਂ। ਮੇਰੀ ਇੱਕ ਬੈਟਰੀ ਚਾਰਜ ਹੋਈ, ਮੈਂ ਤੁਹਾਡੇ ਅੱਗੇ ਤਾਂ ਰੱਖ ਰਿਹਾ। ਕੁਝ ਮੈਂ ਜ਼ਿੰਦਗੀ 'ਚ ਸੰਗਤ ਤੋਂ ਨਹੀਂ ਲੁਕੋਇਆ, ਦਿਲ ਕਰਦਾ ਵੰਡਿਆ ਹੀ ਜਾਵੇ। ਉਹ ਉਹਨਾਂ ਨੇ ਇੱਕ ਗੱਲ ਕਹੀ ਪਿਆਰ ਵਿੱਚ, ਇਹ ਜਿਹੜਾ ਪਹਿਲਾ ਬਚਨ ਭਾਈ ਜੋਧ ਫਿਰਨੇ ਵਾਲਾ ਨਾ, ਪਿਛਲ ਰਾਤ ਜਾਗਣਾ ਤੇ ਸ਼ਬਦ ਦੀ ਕਮਾਈ ਕਰਨੀ। ਉਹ ਮਹਾਂਪੁਰਸ਼ ਬੜੇ ਪਹੁੰਚੇ ਸੀ, ਉਹਨਾਂ ਆਪਣਾ ਅਨੁਭਵ ਦੱਸਿਆ, ਕਿਸੇ ਨੂੰ ਨਾ ਚੰਗਾ ਲੱਗੇ ਛੱਡ ਦੇਣਾ। ਉਹਨਾਂ ਨੇ ਆਪਣਾ ਅਨੁਭਵ ਦੱਸਿਆ, ਕਹਿੰਦੇ ਕਲਗੀਆਂ ਵਾਲੇ ਦੇ ਸ਼ਹੀਦ ਸਿੰਘ, ਉਹ ਮਹਾਂਪੁਰਸ਼ਾਂ ਆਪਣਾ ਅਨੁਭਵ ਦੱਸਿਆ, ਕਹਿੰਦੇ ਕਲਗੀਆਂ ਵਾਲੇ ਦੇ ਸ਼ਹੀਦ ਸਿੰਘ ਅੰਮ੍ਰਿਤ ਵੇਲੇ ਤਿੰਨ ਵਜੇ ਹਰ ਇੱਕ ਦੇ ਘਰ ਵਿੱਚ ਜਾਂਦੇ ਨੇ ਸਿੱਖ ਦੇ। ਉਹਨਾਂ ਆਪਣਾ ਅਨੁਭਵ ਦੱਸਿਆ।
ਸਵੇਰੇ ਅੰਮ੍ਰਿਤ ਵੇਲੇ ਗੁਰੂ ਗੋਬਿੰਦ ਸਿੰਘ ਜੀ ਦੇ ਸ਼ਹੀਦ ਸਿੰਘ ਹਰ ਸਿੱਖ ਦੇ ਘਰ ਜਾਂਦੇ ਨੇ ਤਿੰਨ ਵਜੇ, ਇਹ ਯਤਨ ਕਰਨ ਲਈ ਕਿ ਉੱਠ ਕੇ ਜੁੜ ਜਾਵੇ, ਜੁੜ ਜਾਵੇ, ਜੁੜ ਜਾਵੇ। ਕਹਿੰਦੇ ਕਿ ਤਿੰਨ ਦੇ ਕਰੀਬ ਇੱਕ ਵਾਰੀ ਜਾਗ ਆਉਂਦੀ, ਤੁਹਾਨੂੰ ਪਤਾ ਹੀ ਹੋਏਗਾ, ਇੱਕ ਵਾਰੀ ਹੁੰਦਾ ਬੰਦਾ ਹਿੱਲਦਾ, ਉਹ ਕੋਈ ਹੈ। ਕਹਿੰਦੇ ਫਿਰ ਜਿਹੜੇ ਨਹੀਂ ਉੱਠਦੇ ਉਹਨਾਂ ਆਪਣਾ ਅਨੁਭਵ ਦੱਸਿਆ। ਕਹਿੰਦੇ ਪੰਜ ਵਜੇ ਦੇ ਕਰੀਬ ਮੇਰੇ ਗੁਰੂ ਗੋਬਿੰਦ ਸਿੰਘ ਜੀ ਦੇ ਸ਼ਹੀਦ ਸਿੰਘ ਫੇਰ ਇੱਕ ਵਾਰੀ ਹਰ ਸਿੱਖ ਦੇ ਘਰ ਜਾਂਦੇ ਨੇ, ਕੋਈ ਵਿੱਧ ਬਣੇ ਉੱਠ ਕੇ ਜੁੜ ਜਾਵੇ, ਜੁੜ ਜਾਵੇ। ਕਹਿੰਦੇ ਫਿਰ ਜਿਹੜਾ ਪੰਜ ਵੀ ਨਹੀਂ ਉੱਠਦਾ, ਜਿਹੜਾ ਪੰਜ ਵੀ ਨਹੀਂ ਉੱਠਦਾ ਤੇ ਜਿਹੜਾ ਉੱਠ ਪਵੇ, ਤੇ ਜਦੋਂ ਉਹ ਫਿਰ ਸ਼ਹੀਦ ਸਿੰਘ ਬਾਹਰ ਨਿਕਲਦੇ ਨੇ, ਬਖਸ਼ੀਸ਼ਾਂ ਬਰਕਤਾਂ ਉਹਨਾਂ ਨੂੰ ਹੁਕਮ ਦੇ ਦਿੰਦੇ ਨੇ, ਇਹ ਪੰਜ ਵਜੇ ਉੱਠਿਆ, ਬਖਸ਼ੀਸ਼ਾਂ ਬਰਕਤਾਂ ਹੁਣ ਇਹਦੇ ਘਰ ਆ ਜਾਓ। ਤੇ ਜਿਹੜਾ ਨਹੀਂ ਉੱਠਦਾ, ਜਦੋਂ ਸ਼ਹੀਦ ਸਿੰਘ ਬਾਹਰ ਨਿਕਲਦੇ ਨੇ ਤੇ ਬਿਮਾਰੀਆਂ ਤੇ ਅਲਾਮਤਾਂ ਬੂਹੇ ਅੱਗੇ ਖੜੀਆਂ ਹੁੰਦੀਆਂ ਤੇ ਕਹਿੰਦੇ ਨੇ ਇਹ ਆਪਣੇ ਗੁਰੂ ਦਾ ਨਹੀਂ ਬਣਿਆ, ਹੁਣ ਬਿਮਾਰੀਓ ਅਲਾਮਤੋ ਤੁਹਾਨੂੰ ਵੀ ਆਗਿਆ, ਜਾਓ ਇਸ ਘਰ ਵਿੱਚ, ਜਾਓ ਇਸ ਘਰ ਵਿੱਚ। ਜੇ ਇਹ ਨਹੀਂ ਅੰਮ੍ਰਿਤ ਵੇਲੇ ਗੁਰੂ ਦਾ ਬਣਿਆ ਤੇ ਜਾਓ। ਇਹ ਗੱਲ ਨੂੰ ਦੂਜੇ ਬੰਨੇ ਨਾ ਖੜਕੇ ਨੂੰ ਨਾ ਚੰਗੀ ਲੱਗੇ ਛੱਡ ਜੋ। ਉਹਨਾਂ ਆਪਣਾ ਅਨੁਭਵ ਦੱਸਿਆ ਔਰ ਹੈ ਵੀ ਇਹ, ਉਹਦੀਆਂ ਡਿਊਟੀਆਂ ਨਿਭ ਰਹੀਆਂ ਹੈ। ਸਿਰਫ ਮੈਂ ਤੁਹਾਡੇ ਆ ਤਾਂ ਸੁਣਾਇਆ ਕਿ ਅੱਜ ਦੇ ਦੀਵਾਨ ਦੇ ਵਿੱਚ ਇਹ ਗੱਲ ਸੁਣ ਕੇ ਦਸ ਸਰੀਰਾਂ ਦਾ ਵੀ ਅੰਮ੍ਰਿਤ ਵੇਲਾ ਬਣ ਗਿਆ ਕਿ ਆਂਦੇ ਨੇ, ਹਾਜ਼ਰੀ ਲਾਉਂਦੇ ਨੇ, ਜੇ ਉੱਠ ਕੇ ਸ਼ਬਦ ਦੀ ਕਮਾਈ ਕਰੀਏ ਤੇ ਬਰਕਤਾਂ ਨੂੰ ਕਹਿ ਜਾਂਦੇ ਨੇ ਇਸ ਘਰ 'ਚ ਜਾਓ। ਉਹਨਾਂ ਦੇ ਨਾਲ ਇੱਕ ਬੰਦਾ ਬੈਠਾ ਸੀ, ਜਦੋਂ ਕਮਰੇ 'ਚ ਆਇਆ ਨਾ ਵਹਾਂ ਪਰ, ਉਹ ਅੱਗੋਂ ਮੈਨੂੰ ਕੀ ਕਹਿੰਦਾ, ਕਹਿੰਦਾ ਜੀ ਮੇਰੀ ਦਿੱਲੀ ਤਰੀਕ ਸੀ, ਕੋਈ ਕੇਸ ਸੀ ਤੇ ਵਕੀਲ ਨੇ ਜਾਣਾ ਸੀ। ਕਹਿੰਦੇ ਮੈਨੂੰ ਮਹਾਂਪੁਰਸ਼ਾਂ ਨੇ ਕਿਹਾ ਅੰਮ੍ਰਿਤ ਵੇਲੇ ਉੱਠ ਕੇ ਕਮਾਈ ਕਰ, ਫਿਰ ਸ਼ਹੀਦ ਸਿੰਘ ਹੁਕਮ ਲਾ ਜਾਂਦੇ ਆ, ਅੱਜ ਇਹਦੀ ਤਰੀਕ ਹੈ, ਬਰਕਤੋਂ ਸਹਾਈ ਹੋਣਾ, ਬਖਸ਼ੀਸ਼ੋਂ ਸਹਾਈ ਹੋਣਾ। ਸੁਣਿਓ ਗੱਲ ਨੂੰ। ਕਹਿੰਦਾ ਮੈਂ ਇੰਨਾ ਨਿਕੰਮਾ, ਉਹਨਾਂ ਦੇ ਨਾਲ ਸੀ, ਉਹਨੇ ਆਪਣੀ ਕੋਈ ਦੋ ਚਾਰ ਸਾਲ ਪਹਿਲੀ ਗੱਲ ਸੁਣਾਈ। ਕਹਿੰਦਾ ਮੈਂ ਇੰਨਾ ਨਿਕੰਮਾ, ਤਾਂ ਵੀ ਸੱਤ ਵਜੇ ਉੱਠਾ, ਦਸ ਵਜੇ ਤਰੀਕ ਸੀ ਤੇ ਉਹ ਕਹਿੰਦਾ ਜਦੋਂ ਮੈਂ ਸੱਤ ਵਜੇ ਸੁੱਤਾ ਉੱਠਿਆ ਤੇ ਮੇਰੇ ਅੰਦਰੋਂ ਆਵਾਜ਼ਾਂ ਆਈ ਜਾਣ, ਤੂੰ ਜਿਹੜੀ ਅੱਜ ਤਰੀਕ ਹੈ ਤੂੰ ਹਾਰਨਾ ਹੀ ਹਾਰਨਾ, ਤੂੰ ਹਾਰਨਾ ਹੀ ਹਾਰਨਾ। ਕਿਉਂ? ਅੰਦਰੋਂ ਕਹਿੰਦੇ ਮੇਰੇ ਆਵਾਜ਼ ਆਈ ਜਾਵੇ ਕਿ ਅੱਜ ਜਿਹੜੀ ਹੈ ਨਾ ਤੂੰ ਅੰਮ੍ਰਿਤ ਵੇਲਾ ਸੰਭਾਲਿਆ ਨਹੀਂ ਤੇ ਦੂਜੀਆਂ ਚੀਜ਼ਾਂ ਨੂੰ ਹੁਕਮ ਹੋ ਗਿਆ। ਜੇ ਤੂੰ ਸੰਭਾਲਿਆ ਹੁੰਦਾ, ਇੱਧਰ ਤੂੰ ਸੰਭਾਲਣਾ ਸੀ, ਉਧਰ ਤੇਰੇ ਕੇਸ ਵਿੱਚ ਸ਼ਹੀਦ ਸਿੰਘਾਂ ਪਹੁੰਚ ਜਾਣਾ, ਪਹੁੰਚ ਜਾਣਾ। ਆਖੋ ਸਤਨਾਮ। ਇਹ ਸਮਝਿਓ, ਬਾਤ ਨੂੰ ਸਮਝਿਓ। ਕੋਈ ਸਮਾਂ ਸੀ ਦੇਵਤਿਆਂ ਦਾ ਪਹਿਰਾ ਸੀ, ਇਸ ਵੇਲੇ ਜਿਹੜਾ ਸਮਾਂ ਜਾ ਰਿਹਾ ਸਾਧ ਸੰਗਤ ਸ਼ਹੀਦ ਸਿੰਘਾਂ ਦਾ ਪਹਿਰਾ। ਮੈਂ ਗੁਰੂ ਦੀ ਹਜ਼ੂਰੀ ਕਹਿਣਾ, ਕੋਈ ਦਮ ਨਹੀਂ, ਸਿਰਫ ਆਪਣੇਪਨ ਕਰਕੇ। ਜਿੱਥੇ ਧੰਨ ਗੁਰੂ ਗ੍ਰੰਥ ਸਾਹਿਬ ਦਾ ਪ੍ਰਕਾਸ਼ ਹੋਵੇ, ਸੰਗਤ ਹੋ ਰਹੀ ਹੋਵੇ, ਸੰਗਤ ਨੂੰ ਕੋਈ ਲਾਲਚ ਨਾ ਹੋਵੇ, ਪ੍ਰੋਗਰਾਮ ਕਰਾਉਣ ਵਾਲੇ ਪਿਆਰ ਨਾਲ ਕਰ ਰਹੇ ਹੋਣ, ਕੀਰਤਨੀਆਂ ਨੂੰ ਕੋਈ ਹੋਰ ਲੋਭ ਨਾ ਹੋਵੇ, ਪਿਆਰ ਨਾਲ ਕਰ ਰਿਹਾ ਹੋਵੇ, ਇਹੋ ਜਿਹੀਆਂ ਜਗ੍ਹਾ ਤੇ ਸਾਧ ਸੰਗਤ ਅਸੀਂ ਤੁਸੀਂ ਨਹੀਂ ਜੇ ਹੁੰਦੇ, ਸ਼ਹੀਦ ਸਿੰਘਾਂ ਦਾ ਵੀ ਪਹਿਰਾ ਹੁੰਦਾ, ਪਹਿਰਾ ਹੁੰਦਾ। ਖਿਆਲ
ਸਤਿ ਸ੍ਰੀ ਅਕਾਲ।
ਕਦੀ ਬਾਬਾ ਨੰਦ ਸਿੰਘ ਜੀ ਦੀਆਂ ਕਿਤਾਬਾਂ ਪੜ੍ਹੋ ਤੇ ਬਾਬਾ ਜੀ ਤੇ ਇੱਥੋਂ ਤੱਕ ਕਹਿੰਦੇ ਨੇ ਜਿਹਦੇ ਘਰ ਧੰਨ ਗੁਰੂ ਗ੍ਰੰਥ ਸਾਹਿਬ ਦਾ ਪ੍ਰਕਾਸ਼ ਹੈ ਤੇ ਸੱਚੀ ਬੜੀ ਪਿਆਰ ਨਾਲ ਸੇਵਾ ਹੋ ਰਹੀ ਹੈ, ਉਹਦੇ ਕਮਰੇ ਵਿੱਚ ਵੀ ਸ਼ਹੀਦ ਸਿੰਘਾਂ ਦਾ ਪਹਿਰਾ ਹੁੰਦਾ ਹੈ। ਇਹ ਬਾਬਾ ਜੀ ਦਾ ਬਚਨ ਹੈ, ਕੋਈ ਐਵੇਂ ਨਹੀਂ ਉਹ ਕਰਦੇ ਹੁੰਦੇ ਹੈ।
ਵਾਹਿਗੁਰੂ।
ਹੁਣ ਇਹ ਗੱਲ ਮੈਂ ਰਮਜ ਦੀ ਦੱਸਣ ਲੱਗਾ, ਦੂਜੇ ਬੰਨੇ ਨਾ ਖੜੇ ਹੋ। ਕਦੀ ਨਾਨਕਸਰ ਜਾਓਗੇ ਤੇ ਗੁਰੂ ਗ੍ਰੰਥ ਸਾਹਿਬ ਦੇ ਅੱਗੇ ਬਹੁਤ ਜਗ੍ਹਾ ਖਾਲੀ ਰੱਖੀ ਹੋਏਗੀ, ਉੱਥੇ ਕੋਈ ਨਹੀਂ ਜਾ ਸਕਦਾ। ਸਿਰਫ ਗੁਲਦਸਤੇ ਰੱਖੇ ਆ, ਕੋਈ ਨਾ ਕੋਈ ਫੁੱਲ, ਕੋਈ ਨਾ ਕੋਈ ਹੋਰ ਵਿਛਾਈ ਹੋਈ ਹੋਈ ਹੈ ਸਾਰੀ, ਸਭ ਇੱਧਰ ਨੇ ਜਾਂ ਉੱਧਰ ਨੇ, ਉੱਥੇ ਕੋਈ ਨਹੀਂ ਜਾ ਸਕਦਾ। ਕਿਸੇ ਨੇ ਪੁੱਛਿਆ ਬਾਬਾ ਜੀ ਆਹ ਜਗ੍ਹਾ ਖਾਲੀ ਕਿਉਂ? ਬਾਬਾ ਜੀ ਕਹਿੰਦੇ ਭਾਈ ਸਾਡੀ ਭਾਵਨਾ ਹੈ ਕੀਰਤਨ ਹੋ ਰਿਹਾ ਹੋਵੇ, ਕਥਾ ਹੋ ਰਹੀ ਹੋਵੇ, ਸਤਸੰਗ ਹੋ ਰਿਹਾ ਹੋਵੇ ਤੇ ਉਹਦੇ ਪਿਆਰਿਆਂ ਦੇ ਵੀ, ਗੁਪਤ ਰੂਹਾਂ ਦੇ ਵੀ ਸ਼ਹੀਦ ਸਿੰਘਾਂ ਦੇ ਬੈਠਣ ਲਈ ਇਹ ਜਗ੍ਹਾ ਬਣਾਈਆਂ, ਉਹ ਹਾਜ਼ਰੀਆਂ ਭਰਦੇ ਬਹਿ ਕੇ। ਆਖੋ ਸਤਨਾਮ। ਅੱਜ ਦੇ ਨਿੱਕੀ ਜੀ ਗੱਲ ਕੁਦਰਤੀ ਤੁਰ ਪਈ ਹੈ, ਨਹੀਂ ਤੇ ਜੋਤ ਫਿਰਨੇ ਜਿਹਦੇ ਪੰਜ ਬਚਨ ਸਿਰਫ ਲੰਘਣਾ ਹੀ ਸੀ।
ਮਤਲਬ ਵੀ ਇਹ ਪਹਿਲਾ ਬਚਨ ਗੁਰੂ ਨਾਨਕ ਮਹਾਰਾਜ ਕਹਿੰਦੇ ਸਿੱਖੀ ਆ ਹੈ ਅੰਮ੍ਰਿਤ ਵੇਲੇ ਪਿਛਲ ਰਾਤ ਜਾਗਣਾ ਤੇ ਸ਼ਬਦ ਦੀ ਕਮਾਈ ਕਰਨੀ। ਅੱਜ ਜਿੰਨੀ ਸੰਗਤ ਕੀਰਤਨ ਸੁਣ ਰਹੀ ਜੇ, ਅੱਜ ਘਰ ਐ ਲੈ ਕੇ ਜਾਣਾ ਕਿ ਜਦੋਂ ਮੈਂ ਸੌਣਾ ਤੇ ਤਿੰਨ ਵਜੇ ਆਉਣਾ ਸ਼ਹੀਦ ਸਿੰਘਾਂ ਨੇ ਮੈਨੂੰ ਚੈੱਕ ਕਰਨ, ਤੇ ਜੇ ਤਿੰਨ ਵਾਲੀ ਗੱਲ ਔਖੀ ਜਾਪੇ ਪੰਜ ਵਾਲੀ ਤੇ ਆ ਜਾਇਓ, ਤੇ ਪਿਆਰ ਨਾਲ ਕੋਈ ਜਕਾਰਾ ਬੁਲਾ ਦੇਵੇ ਸਾਧ ਸੰਗਤ ਦੇ ਵਿੱਚ। ਸੋ ਨਿਹਾਲ।
ਸਤਿ ਸ੍ਰੀ।